ਕਨੇਡਾ ਵਿੱਚ ਪੜਨ ਗਈ ਕੁੜੀ ਦੇ ਨਾਲ ਵਰਤ ਗਿਆ ਵੱਡਾ ਭਾਣਾ। ਦੇਖੋ ਫਿਰ ਕਿਵੇਂ ਪੰਜਾਬੀ ਵੀਰਾਂ ਨੇ ਇਸ ਕੁੜੀ ਦੀ ਕਰ ਦਿੱਤੀ ਮਦਦ ਤੇ ਕੁੜੀ ਨੇ ਕੀਤਾ ਦਿਲੋਂ ਧੰਨਵਾਦ। ਜੀ ਹਾਂ, ਅਸੀਂ ਅਕਸਰ ਹੀ ਦੇਖਦੇ ਹਾਂ ਕਿ ਸਾਡੇ ਪੰਜਾਬੀ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਬਾਹਰਲੇ ਮੁਲਕਾਂ ਦੇ ਵਿੱਚ ਭਵਿੱਖ ਸਵਾਰਨਾ ਬਹੁਤ ਹੀ ਵਧੀਆ ਸਮਝਦੀ ਹੈ ਤੇ ਕਿਹਾ ਜਾਂਦਾ ਹੈ ਕਿ ਅਸੀਂ ਬਾਹਰਲੇ ਮੁਲਕ ਜਾ ਕੇ ਆਪਣਾ ਭਵਿੱਖ ਸਵਾਰਾਂਗੇ। ਅਜਿਹਾ ਹੀ ਇੱਕ ਲੜਕੀ ਦੇ ਵੱਲੋਂ ਕੀਤਾ ਗਿਆ, ਪਰ ਉਸ ਨੂੰ ਨਹੀਂ ਸੀ ਪਤਾ ਕਿ ਕਨੇਡਾ ਜਾ ਕੇ ਉਸ ਦੇ ਨਾਲ ਕਿਹੜਾ ਭਾਣਾ ਵਾਪਰ ਜਾਣਾ ਹੈ। ਆਖਰ ਇਸ ਕੁੜੀ ਦੇ ਨਾਲ ਅਜਿਹਾ ਕੀ ਹੋਇਆ ਜਿਸ ਤੋਂ ਬਾਅਦ ਪੰਜਾਬੀ ਭਾਈਚਾਰੇ ਨੇ ਇਸ ਦੀ ਬਹੁਤ ਮਦਦ ਕੀਤੀ ਤੇ ਇਸ ਧੀ ਨੇ ਇਹ ਸਾਰਾ ਕੁਝ ਸੋਸ਼ਲ ਮੀਡੀਆ ਦੇ ਰਾਹੀਂ ਦੱਸਿਆ। ਆਖਰ ਇਹ ਧੀ ਕੌਣ ਹੈ, ਇਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਤੇ ਇਸ ਦੀ ਕਹਾਣੀ ਕੀ ਹੈ, ਇਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ। ਦੱਸ ਦਈਏ ਕਿ ਕਨੇਡਾ ਵਰਗੇ ਮੁਲਕ ਦੇ ਵਿੱਚ ਭਵਿੱਖ ਸਵਾਰਨ ਦੇ ਲਈ ਇੱਕ ਲੜਕੀ ਗਈ ਹੁੰਦੀ ਹੈ। ਲੜਕੀ ਜਿਹੜੀ ਹੈ ਆਪਣੀ ਜਾ ਕੇ ਹਲੇ ਪੜ੍ਹਾਈ ਸ਼ੁਰੂ ਹੀ ਕਰਦੀ ਹੈ ਕਿ ਉਸ ਦੇ ਜਿਹੜਾ ਹੈ ਉਸ ਨੂੰ ਇੱਕ ਬਿਮਾਰੀ ਹੋ ਜਾਂਦੀ, ਜਿਸ ਤੋਂ ਬਾਅਦ ਜਦੋਂ ਟੈਸਟ ਕਰਾਉਂਦੀ ਹੈ ਤਾਂ ਟੈਸਟ ਦੇ ਵਿੱਚ ਸਾਹਮਣੇ ਆਉਂਦਾ ਹੈ ਕਿ ਉਸ ਲੜਕੀ ਨੂੰ ਕੈਂਸਰ ਜਿਹੀ ਬਿਮਾਰੀ ਹੈ। ਕੈਂਸਰ ਦੀ ਬਿਮਾਰੀ ਦਾ ਇਲਾਜ ਕਰਵਾਉਣ ਦੇ ਲਈ ਖਾਸ ਕਰ ਕਨੇਡਾ ਵਰਗੇ ਮੁਲਕ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਕਿੰਨਾ ਮਹਿੰਗਾ ਇਲਾਜ ਹੈ, ਉਸ ਦੀ ਮਦਦ ਕਿਸੇ ਨੇ ਵੀ ਨਹੀਂ ਕੀਤੀ ਤੇ ਉਸ ਨੂੰ ਐਦਾਂ ਸੀ ਕਿ ਫਾਈਨੈਂਸ ਹੋ ਜਾਏਗਾ ਤੇ ਉਸ ਉਹਨਾਂ ਨੇ ਵੀ ਉਸ ਦੀ ਹੈਲਪ ਨਹੀਂ ਕੀਤੀ ਤੇ ਕਿਹਾ ਗਿਆ ਕਿ ਅਸੀਂ ਤੈਨੂੰ ਕਰਜ਼ਾ ਜਿਹੜਾ ਹੈ ਨਹੀਂ ਦੇ ਸਕਦੇ, ਅਸੀਂ ਤੇਰੀ ਮਦਦ ਜਿਹੜੀ ਹੈ ਨਹੀਂ ਕਰ ਸਕਦੇ। ਅੱਕ ਕੇ ਇਸ ਕੁੜੀ ਦੇ ਵੱਲੋਂ ਸੋਸ਼ਲ ਮੀਡੀਆ ਤੇ ਆਪਣੇ ਇੱਕ ਅਕਾਊਂਟ ਦੇ ਰਾਹੀਂ ਪੰਜਾਬੀਆਂ ਤੋਂ ਮਦਦ ਲਈ ਗਈ ਕਿ ਪੰਜਾਬੀਓ ਮੇਰੀ ਮਦਦ ਕਰੋ, ਮੈਂ ਇੱਥੇ ਆਈ ਹੋਈ ਹਾਂ ਤੇ ਮੈਨੂੰ ਬਿਮਾਰੀ ਹੋ ਗਈ ਹੈ ਤੇ ਡਾਕਟਰ ਦਾ ਕਹਿਣਾ ਹੈ ਕਿ ਕੁਝ ਦਿਨ ਦੇ ਵਿੱਚ ਜੇਕਰ ਮੇਰਾ ਇਲਾਜ ਹੋ ਗਿਆ ਤਾਂ ਮੇਰੀ ਜਾਨ ਬਚ ਜਾਵੇਗੀ, ਨਹੀਂ ਤਾਂ ਮੈਂ ਨਹੀਂ ਬਚ ਸਕਦੀ। ਜਿਸ ਤੋਂ ਬਾਅਦ ਇਸ ਲੜਕੀ ਦੇ ਵੱਲੋਂ ਇੱਕ ਹੋਰ ਵੀਡੀਓ ਸ਼ੇਅਰ ਕੀਤੀ ਗਈ ਜਿਸ ਨੇ ਸਾਰਿਆਂ ਨੂੰ ਹੈਰਾਨ ਕਰਕੇ ਰੱਖ ਦਿੱਤਾ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਸ ਲੜਕੀ ਦੇ ਵੱਲੋਂ ਦੁਬਾਰਾ ਜਦੋਂ ਵੀਡੀਓ ਸ਼ੇਅਰ ਕੀਤੀ ਗਈ, ਉਸ ਨੂੰ ਦੇਖ ਕੇ ਇਹ ਲੜਕੀ ਵੀ ਹੈਰਾਨ ਸੀ ਕਿ ਮੇਰੇ ਨਾਲ ਐਵੇਂ ਕਿਵੇਂ ਹੋ ਗਿਆ। ਦੱਸ ਦਈਏ ਕਿ ਦਰਅਸਲ ਇਸ ਲੜਕੀ ਦਾ ਕਹਿਣਾ ਹੈ ਕਿ ਮੇਰੀ ਉਸ ਵੀਡੀਓ ਨੂੰ ਦੇਖ ਕੇ ਇੰਨੇ ਕੁ ਪੰਜਾਬੀ ਭਾਈਚਾਰੇ ਨੇ ਮੇਰੀ ਮਦਦ ਕੀਤੀ ਕਿ ਮੇਰੇ ਇਲਾਜ ਤੇ ਜਿਹੜੀ ਰਕਮ ਹੈ ਸਾਰੀ ਇਕੱਠੀ ਹੋ ਗਈ ਹੈ। ਤੇ ਇਸ ਲੜਕੀ ਨੇ ਇਹ ਵੀ ਕਿਹਾ ਕਿ ਮੈਂ ਜਿਸ ਅਕਾਊਂਟ ਦੇ ਕਿ ਜਿਸ ਅਕਾਊਂਟ ਦੇ ਉੱਤੇ ਰਕਮ ਮੰਗਵਾ ਰਹੀ ਸੀ ਉਹ ਅਕਾਊਂਟ ਮੈਂ ਬੰਦ ਕਰਨ ਲੱਗਿਆ, ਕਿਉਂਕਿ ਲਗਾਤਾਰ ਉਸ ਦੇ ਵਿੱਚ ਲੋਕ ਮੇਰੀ ਮਦਦ ਦੇ ਲਈ ਪੈਸੇ ਪਾ ਰਹੇ ਨੇ, ਪਰ ਮੈਂ ਦੱਸਦਾ ਕਿ ਮੇਰੀ ਜਿਹੜੀ ਹੈ ਜਿੰਨੀ ਵੀ ਅਮਾਉਂਟ ਮੈਨੂੰ ਚਾਹੀਦੀ ਸੀ ਮੇਰੇ ਇਲਾਜ ਦੇ ਲਈ ਉਹ ਪੂਰੀ ਹੋ ਚੁੱਕੀ ਹੈ ਤੇ ਮੈਂ ਦਿਲੋਂ ਧੰਨਵਾਦੀ ਹਾਂ ਉਹਨਾਂ ਲੋਕਾਂ ਦੀ ਜਿਨ੍ਹਾਂ ਨੇ ਮੇਰੀ ਮਦਦ ਦੇ ਵਿੱਚ ਸਹਿਯੋਗ ਪਾਇਆ। ਸੋ ਇਸ ਇਹ ਲੜਕੀ ਵੀ ਹੈਰਾਨ ਸੀ ਕਿ ਮੈਨੂੰ ਇਸ ਨੇ ਕਿਹਾ ਕਿ ਮੈਨੂੰ ਵਿਸ਼ਵਾਸ ਨਹੀਂ ਹੋ ਰਿਹਾ ਕਿ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਨੇ ਮੇਰੀ ਮਦਦ ਕਰ ਦਿੱਤੀ। ਮੈਂ ਲੋਕਾਂ ਕੋਲ ਗਈ ਮਦਦ ਮੰਗਣ ਦੇ ਲਈ, ਪਰ ਕਿਸੇ ਨੇ ਮੇਰੀ ਮਦਦ ਨਹੀਂ ਕੀਤੀ, ਪਰ ਸੋਸ਼ਲ ਮੀਡੀਆ ਤੇ ਲੋਕਾਂ ਨੇ ਮੇਰੀ ਬਹੁਤ ਮਦਦ ਕੀਤੀ। ਸੋ ਭੈਣ ਦਿਲੋਂ ਧੰਨਵਾਦ ਕਰਦੀ ਹੋਈ ਨਜ਼ਰ ਆਏ। ਸੋ ਇੱਕ ਵਾਰ ਤੁਸੀਂ ਵੀ ਜ਼ਰੂਰ ਦੱਸੋ ਕਿ ਇਸ ਭੈਣ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਤੇ ਪੰਜਾਬੀ ਜਿਨ੍ਹਾਂ ਨੇ ਇਸ ਭੈਣ ਦੀ ਮਦਦ ਕੀਤੀ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਹੈ?